ਅੱਛਾ ਜੀ, ਇਸ ਬਾਬੇ ਦੀ ਤਾਂ ਉਹ ਗੱਲ ਹੋ ਗਈ ਵੀ ਅੰਨਾ ਦੱਸਣ ਡਿਆ ਸੁਰਮੇ ਦੇ ਗੁਣ। ਆ ਸੁਣੋ ਮਾੜੀ ਜਿਹੀ ਵੀਡੀਓ ਇਹਦੀ।
फटे हुए कपड़े को जितने जल्दी निकालो उतने ही। पहले ही फटा हुआ गंदा कपड़ा तुम लोग रख लेते हो, और खास तौर से तुम ही लोग फटी साड़ी रख लो, उससे एक बरनी आ जाएगी, बरनी।
सही बात है।
फटे जूते रख लो, वो जूतों के बदले ऐसा होता है ना।
हाँ महाराज जी, बर्तन मिल जाते हैं।
प्लास्टिक की बाल्टी आ जाएगी। नहीं रखना चाहिए। बाल्टी में तुमने उन जूतों के बदले पाँच सौ रुपये की बाल्टी ली और वे फटे हुए जूते छह महीने घर में पड़े रहे, लाखों का नुकसान करा देंगे वो तुम्हें। फटा हुआ कपड़ा तुमने रख लिया, उसके बदले कांच का एक गिलास ले लोगे, लेकिन वो नकारात्मक ऊर्जा देकर वो तुम्हारे हजारों का नुकसान लगाएगा। इसलिए फटी हुई चीज यदि किसी गरीब आदि के उपयोग की हो तो उसको दे देना चाहिए, अथवा उसको अपने घर से अलग कर देना चाहिए।
ਅੱਛਾ, ਇਹ ਇਹਦੇ ਆਪਣੇ ਤਨ ਤੇ ਕੱਪੜਾ ਕੋਈ ਨਹੀਂ ਪਾਇਆ ਹੋਇਆ ਤੇ ਕੱਪੜੇ ਕੱਪੜਿਆਂ ਦੇ ਬਾਰੇ ਗੱਲ ਕਰਨ ਡਿਆ ਵੀ ਇਹਨਾਂ ਨੂੰ ਕੀ ਪਤਾ ਵੀ ਕੱਪੜਿਆਂ ਦੇ ਬਾਰੇ। ਅੱਜ ਕੱਲ੍ਹ ਪਾਟੇ ਕੱਪੜੇ ਜਿਹੜੇ ਆ ਉਹ ਤੇ ਡਿਜ਼ਾਈਨ ਆ, ਉਹ ਤੇ ਇੱਕ ਫੈਸ਼ਨ ਆ। ਹਾਂ, ਪੁਰਾਣੇ ਕੱਪੜੇ ਹੋ ਸਕਦਾ ਵੀ ਪੁਰਾਣੇ ਕੱਪੜੇ ਨਹੀਂ ਰੱਖਣੇ ਚਾਹੀਦੇ। ਤੇ ਇਹ ਲੋਕ ਹੈ ਵੀ ਬਾਬਾ ਵੀ ਗਰੀਬਾਂ ਦਾ ਆ, ਉਹ ਸਾਹਮਣੇ ਜਿਹੜੇ ਬੈਠੇ ਆ ਉਹ ਗਰੀਬ ਲੋਕ ਆ। ਵੀ ਇਹਨੇ ਕਿਹਾ ਵੀ ਆ ਵਿੱਚ ਵੀ ਖਾਸ ਕਰਕੇ ਤੁਸੀਂ ਲੋਕ ਇਹ ਸਾਡੀ ਸਾਨੂੰ ਮੂੰਹ ਤੇ ਬਿਠਾ ਕੇ ਦੇਖ ਲਓ ਬੇਇੱਜ਼ਤੀ ਕਰਦੇ ਆ, ਲੇਕਿਨ ਲੋਕ ਨਹੀਂ ਸਮਝਦੇ ਪਤਾ ਨਹੀਂ ਕੀ ਆ। ਇਹ ਸਰਕਾਰੀ ਬੰਦੇ ਆ, ਇਹ ਸਾਰੇ ਪੁਜਾਰੀ ਦੇ ਖੜੇ ਕੀਤੇ ਆ, ਇਹ ਸਾਨੂੰ ਕੀ ਆ ਦ੍ਰਿਸ਼ ਬਣਾ ਕੇ ਦਿੱਤੇ ਹੋਏ ਆ। ਦ੍ਰਿਸ਼ ਤੇ ਦਰਸ਼ਕ ਦੇ ਵਿੱਚ ਬੜਾ ਫਰਕ ਹੁੰਦਾ, ਇਸ ਕਰਕੇ ਦਰਸ਼ਕ ਨਾ ਬਣੋ, ਦ੍ਰਿਸ਼ ਬਣੋ, ਕੋਸ਼ਿਸ਼ ਕਰੋ ਬਣਨ ਦੀ। ਤੁਹਾਡੇ ਨਾਲੋਂ ਤੇ ਇੱਕ ਇੱਕ ਚੀਜ਼ ਆ ਵੀ ਧਰਤੀ ਤੇ ਲੱਗਾ ਰੁੱਖ ਵੀ ਚੰਗਾ ਯਾਰ, ਉਹਨੂੰ ਅਸੀਂ ਦੇਖਦੇ ਤਾਂ ਹੈ, ਉਹਨੂੰ ਅਸੀਂ ਉਹਦੇ ਤੋਂ ਕੰਮ ਤਾਂ ਅਸੀਂ ਲੈਂਦੇ ਹਾਂ, ਲੇਕਿਨ ਇਹਨਾਂ ਕੋਲੋਂ ਕੀ ਆ, ਇਹਨਾਂ ਕੋਲੋਂ ਅਸੀਂ ਕੋਈ ਕੰਮ ਨਹੀਂ ਲੈਂਦੇ। ਇਹਨਾਂ ਦੇ ਅੱਗੇ ਬਹਿ ਕੇ ਅਸੀਂ ਇਹਨਾਂ ਕੋਲੋਂ ਬੇਇੱਜ਼ਤੀ ਕਰਾਉਂਦੇ ਹਾਂ, ਬੇਇੱਜ਼ਤੀ ਕਰਾ ਕੇ ਫਿਰ ਅਸੀਂ ਇਹਨਾਂ ਦੀਆਂ ਗੱਲਾਂ ਨੂੰ ਫੋਲੋ ਕਰਦੇ ਹਾਂ ਤੇ ਅਸੀਂ ਉਹ ਪਾਹ ਕਰਦੇ ਹਾਂ। ਜਿਹਦੇ ਆਪਣੇ ਤਨ ਤੇ ਕੱਪੜਾ ਨਹੀਂ, ਉਹਨੂੰ ਤੇ ਇਹੋ ਸਲਾਹ ਦੇਣੀ ਚਾਹੀਦੀ ਆ ਫਿਰ ਵੀ ਭਾਈ ਮੇਰੇ ਵਾਂਗੂ ਰਹੋ।
ਤੇ ਅਸੀਂ ਇਹਨਾਂ ਨੂੰ ਰੱਬ ਮੰਨ ਕੇ ਬੈਠੇ ਆ, ਨੰਗਿਆਂ ਭੜੰਗਿਆਂ ਨੂੰ। ਅਗਰ ਜੇ ਕੋਈ ਇਹ ਇਹ ਕੰਮ ਵਧੀਆ, ਅਗਰ ਜੇ ਕੋਈ ਸੂਟ ਬੂਟ ਪਾਏ ਹੋਣ, ਬੰਦਾ ਆਪਣੀ ਮਿਹਨਤ ਨਾਲ ਅੱਗੇ ਚੱਲਿਆ ਹੋਵੇ, ਤਾਂ ਉਹਦੇ ਤੋਂ ਅਸੀਂ ਜੈਲਸ ਹੁੰਦੇ ਆ। ਇਹ ਭਾਈ ਉਲਟੇ ਕੰਮ ਆ ਨਾ ਜਿਹੜੇ, ਇਹ ਛੱਡਣੇ ਪੈਣੇ ਆ, ਇਹ ਸਾਨੂੰ ਜ਼ਿੰਦਗੀ ਦੇ ਵਿੱਚੋਂ ਕੱਢਣੇ ਪੈਣੇ ਆ। ਅਸੀਂ ਇਹਨਾਂ ਇਹਨਾਂ ਦੇ ਅੱਗੇ ਬਹਿ ਬਹਿ ਕੇ ਅਸੀਂ ਇਹਨਾਂ ਵਰਗੇ ਨਹੀਂ ਬਣ ਸਕਦੇ, ਕਿਉਂਕਿ ਇਹ ਕੰਮ ਇਹ ਹੀ ਕਰ ਸਕਦੇ ਆ ਲੋਕ, ਇਹ ਵਿਹਲੜ ਲੋਕ ਵੀ ਇਹਨਾਂ ਨੂੰ ਆਦਤ ਪਈ ਆ ਅਗਾਂਹ ਪੀੜ੍ਹੀ ਦਰ ਪੀੜ੍ਹੀ। ਅਸੀਂ ਉਹਦੇ ਵੱਲ ਦੇਖਿਆ ਕਰੀਏ ਵੀ ਜਿਹੜਾ ਮਿਹਨਤ ਕਰਦਾ ਬੰਦਾ, ਮਿਹਨਤ ਕਰਕੇ ਅੱਗੇ ਪਹੁੰਚਾ ਜਿਹੜਾ, ਅਸੀਂ ਉਹਦੇ ਵੱਲ ਦੇਖ ਕੇ ਜੈਲਸ ਨਾ ਹੋਇਆ ਕਰੀਏ, ਅਸੀਂ ਉਹਦੇ ਉਹਨੂੰ ਫੋਲੋ ਕਰਿਆ ਕਰੀਏ। ਤੇ ਪਰ ਅਸੀਂ ਲੋਕ ਕੀ ਆ, ਅਸੀਂ ਇਹਨਾਂ ਪਖੰਡੀਆਂ ਨੂੰ ਫੋਲੋ ਕਰਦੇ ਆ, ਨੰਗਿਆਂ ਭੜੰਗਿਆਂ ਨੂੰ। ਉਹ ਭਰਾਵੋ, ਛੱਡੋ ਇਹ ਕੰਮ, ਰੱਬ ਦਾ ਵਾਸਤਾ ਹੀ। ਰੱਬ ਇਹਨਾਂ ਦੇ ਵਿੱਚ ਨਹੀਂ ਗਾ ਵਸਦਾ, ਰੱਬ ਤੁਹਾਡੇ ਆਪਣੇ ਅੰਦਰ ਵਸਦਾ। ਉਹਨੂੰ ਉਹਦੇ ਉਹਦੇ ਵੱਲ ਝਾਕ ਮਾਰੋ, ਉਹਨੂੰ ਦੇਖੋ, ਉਹਨੂੰ ਮਹਿਸੂਸ ਕਰੋ। ਜਿਵੇਂ ਆ ਕਥਾਵਾਚਕ ਕਈ ਸੁਣਾਉਂਦੇ ਆ ਵੀ ਜਿਵੇਂ ਦੁੱਧ ਦੇ ਵਿੱਚ ਘਿਓ ਨਜ਼ਰ ਨਹੀਂ ਨਾ ਆਉਂਦਾ, ਲੇਕਿਨ ਹੈਗਾ। ਜਿਵੇਂ ਕੱਪੜੇ ਦੇ ਵਿੱਚ ਰੂੰ ਨਜ਼ਰ ਨਹੀਂ ਨਾ ਆਉਂਦਾ, ਬਾਬਾ ਬੁੱਲ੍ਹੇ ਸ਼ਾਹ ਜੀ ਨੇ ਕਿਹਾ ਵਾ ਵੀ ਜਿਵੇਂ ਕੱਪੜੇ ਦੇ ਵਿੱਚ ਰੂੰ ਨਜ਼ਰ ਨਹੀਂ ਆਉਂਦਾ, ਲੇਕਿਨ ਰੂੰ ਕੱਪੜੇ ਦੇ ਵਿੱਚ ਹੈਗਾ। ਇਸ ਕਰਕੇ ਪਰਮਾਤਮਾ ਵੀ ਤੁਹਾਡੇ ਅੰਦਰ ਹੈਗਾ, ਉਹਨੂੰ ਤੁਸੀਂ ਕੋਸ਼ਿਸ਼ ਕਰੋ ਲੱਭਣ ਦੀ, ਤੇ ਉਹ ਤੁਹਾਨੂੰ ਮੰਦਰਾਂ, ਗੁਰਦੁਆਰਿਆਂ, ਮਸੀਤਾਂ ਦੇ ਵਿੱਚ, ਗਿਰਜੇ ਘਰਾਂ ਦੇ ਵਿੱਚ ਕਿਤੇ ਨਹੀਂ ਜਾ ਕੇ ਲੱਭਣਾ। ਉੱਥੇ ਤੁਹਾਨੂੰ ਸਿਰਫ ਤੇ ਸਿਰਫ ਖਿਲਾਫੀਅਤ ਹੀ ਲੱਭਣੀ ਆ ਇੱਕ ਦੂਜੇ ਦੇ। ਇਹਨਾਂ ਚੀਜ਼ਾਂ ਨੂੰ ਕੁਛ ਸੋਚੋ।